ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਸਵੀਰ ਬਦਲਦੀ ਕੌਮਾਂ ਦੀ। ਰਮੀਆਂ ਨਾਲ ਖੋਪੜ ਲਹਿ ਜਾਂਦੇ, ਤਕਦੀਰ ਬਦਲਦੀ ਕੌਮਾਂ ਦੀ। ਸ਼ਹੀਦ ਕੌਮ ਦੇ ਸਰਮਾਏ ਹੁੰਦੇ ਹਨ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼ਹੀਦੀ ਬਾਗ। ਸੰਗਤ ਜੀ, ਇਹ ਸਥਾਨ ਸ਼੍ਰੀ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਹੈ, ਰੋਡ ਤੋਂ ਪਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਸੰਗਤ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੇ ਇਸ ਜਗ੍ਹਾ ਤੇ ਬਹੁਤ ਵੱਡਾ ਬਾਗ ਹੁੰਦਾ ਸੀ ਅਤੇ ਇੱਕ ਮੀਲ ਦਾ ਰਕਬਾ ਦੱਸਿਆ ਜਾਂਦਾ ਹੈ ਬਾਗ ਦਾ, ਅਤੇ ਮਾਲੀ ਕੇਸਰ ਸਿੰਘ ਜੀ ਇਸ ਬਾਗ ਦੀ ਸਾਂਭ ਸੰਭਾਲ ਕਰਦੇ ਸਨ। ਸੰਗਤ ਜੀ, ਜਦੋਂ ਇੱਥੇ ਬਾਗ ਹੁੰਦਾ ਸੀ, ਬਾਗ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਬੂਟੇ ਇੱਥੇ ਮੌਜੂਦ ਹੁੰਦੇ ਸਨ, ਜਿਵੇਂ ਕਿ ਕੋਈ ਅੰਗੂਰ ਦਾ ਬੂਟਾ, ਸੇਬ ਦਾ ਬੂਟਾ ਜਾਂ ਕੋਈ ਡਰਾਈ ਫਰੂਟ ਦੇ ਵਿੱਚ ਕਈ ਕਿਸਮਾਂ ਉਹਨਾਂ ਦੇ ਬੂਟੇ, ਬਹੁਤ ਹੀ ਇੱਥੇ ਬੂਟੇ ਲਗਾਏ ਹੋਏ ਸਨ। ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੇ ਜਦੋਂ ਜੰਗਾਂ ਇੱਥੇ ਹੁੰਦੀਆਂ ਸਨ ਅਤੇ ਸਾਰੇ ਸ਼ਹੀਦਾਂ ਦਾ ਇੱਥੇ ਸਸਕਾਰ ਕੀਤਾ ਜਾਂਦਾ ਸੀ। ਸੰਗਤ ਜੀ, ਬਾਅਦ 'ਚ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕਰ ਦਿੱਤਾ ਗਿਆ ਅਤੇ ਸਥਾਨ ਬਣਾ ਦਿੱਤਾ ਗਿਆ। ਗੁਰਦੁਆਰਾ ਸਾਹਿਬ ਦਾ ਨਾਮ ਦੇ ਦਿੱਤਾ ਗਿਆ ਕਿ ਸ਼ਹੀਦੀ ਬਾਗ, ਗੁਰੂ ਕੇ ਬਾਗ ਤੋਂ ਸ਼ਹੀਦੀ ਬਾਗ ਨਾਮ ਪੈ ਗਿਆ। ਸ਼ਹੀਦੀ ਬਾਗ ਇਸ ਲਈ ਨਾਮ ਪਿਆ ਕਿ ਸੰਗਤ ਜੀ, ਇੱਥੇ ਸ਼ਹੀਦਾਂ ਦੇ ਸਸਕਾਰ ਕੀਤੇ ਜਾਂਦੇ ਸਨ ਅਤੇ ਸ਼ਹੀਦ ਉਹ ਹੁੰਦੇ ਹਨ ਜੋ ਗੁਰੂ ਸਾਹਿਬ ਤੋਂ ਆਪਾ ਵਾਰ ਦਿੰਦੇ ਸਨ, ਜੋ ਜ਼ੁਲਮ ਦੀ ਖਾਤਰ ਟਾਕਰਾ ਕਰਦੇ ਸਨ, ਉਹਨਾਂ ਨੂੰ ਸ਼ਹੀਦ ਕਿਹਾ ਜਾਂਦਾ ਹੈ। ਸੰਗਤ ਜੀ, ਇਸ ਸਥਾਨ ਤੇ ਲੰਗਰ ਵੀ ਹਮੇਸ਼ਾ ਚੱਲਦੇ ਰਹਿੰਦੇ ਹਨ। ਸੰਗਤ ਜੀ, ਗੁਰੂ ਸਾਹਿਬ ਦੇ ਟਾਈਮ ਤੇ ਕੀ ਹੋਇਆ ਕਿ ਸਾਰੇ ਆਪੋ ਆਪਣੇ ਲੰਗਰਾਂ ਦੀ ਸੋਭਾ ਕਰ ਰਹੇ ਸਨ ਅਤੇ ਗੁਰੂ ਜੀ ਨੇ ਪ੍ਰੀਖਿਆ ਲੈਣ ਲਈ ਰਾਤ ਦੇ ਸਮੇਂ ਗੁਰੂ ਜੀ ਲੰਗਰ ਛਕਣ ਗਏ ਤਾਂ ਸਾਰਿਆਂ ਨੇ ਲੰਗਰ ਛਕਾਉਣ ਤੋਂ ਮਨਾ ਕਰਤਾ। ਪਰ ਗੁਰੂ ਜੀ ਜਦੋਂ ਸ਼ਹੀਦੀ ਬਾਗ ਦੇ ਵਿੱਚ ਆਏ ਤੇ ਭਾਈ ਨੰਦ ਲਾਲ ਜੀ ਨੇ ਆਖਿਆ, ਪਿਆਰਿਓ, ਕੀ ਤੁਹਾਡੀ ਸੇਵਾ ਕਰ ਸਕਦੇ ਹਾਂ? ਗੁਰੂ ਜੀ ਨੇ ਪ੍ਰਸ਼ਾਦੇ ਦੀ ਮੰਗ ਕੀਤੀ ਅਤੇ ਭਾਈ ਨੰਦ ਲਾਲ ਜੀ ਨੇ ਬਹੁਤ ਪਿਆਰ ਦੇ ਨਾਲ ਪ੍ਰਸ਼ਾਦਾ ਛਕਾਇਆ ਅਤੇ ਗੁਰੂ ਜੀ ਬਹੁਤ ਹੀ ਭਾਈ ਨੰਦ ਲਾਲ ਜੀ ਤੋਂ ਪ੍ਰਸੰਨ ਹੋਏ। ਸੰਗਤ ਜੀ, ਇੱਥੇ ਤਰਨਾ ਦਲ ਦਾ ਪ੍ਰਬੰਧ ਸਾਰਾ ਹੈ ਤੇ ਬਹੁਤ ਵਧੀਆ ਪ੍ਰਬੰਧ ਨਿਭਾਉਂਦੇ ਹਨ ਅਤੇ ਸੰਗਤ ਜੀ, ਇੱਥੇ ਹਰ ਸਮੇਂ ਸਰਦਾਈ ਦੇ ਦੇਗੇ ਚੱਲਦੇ ਰਹਿੰਦੇ ਹਨ। ਅਤੇ ਸੰਗਤ ਜੀ, ਤੁਹਾਨੂੰ ਪੁਰਾਤਨ ਸਮੇਂ ਦੇ ਡੰਡੇ ਕੁੰਡੇ ਦੇ ਦਰਸ਼ਨ ਕਰਾਉਂਦੇ ਹਾਂ। ਸੰਗਤ ਜੀ, ਇਹ ਸਾਹਮਣੇ ਕਰੋ ਦਰਸ਼ਨ, ਬਹੁਤ ਹੀ ਵੱਡਾ ਡੰਡਾ ਅਤੇ ਕੁੰਡਾ ਹੈ। ਸੰਗਤ ਜੀ, ਇੱਥੇ ਬਾਬਾ ਜੀ ਵੱਲੋਂ ਦੱਸਿਆ ਗਿਆ ਸੀ ਕਿ ਪੁਰਾਤਨ ਸਮੇਂ ਦੇ ਵਿੱਚ ਇਸ ਡੰਡੇ ਅਤੇ ਕੁੰਡੇ ਦੇ ਵਿੱਚ ਰਗੜਾ ਤਿਆਰ ਕੀਤਾ ਜਾਂਦਾ ਸੀ ਅਤੇ ਸੰਗਤਾਂ ਨੂੰ ਸ਼ਰਦਾਈ ਛਕਾਈ ਜਾਂਦੀ ਸੀ। ਸੰਗਤ ਜੀ, ਅਸੀਂ ਇੱਕ ਕਮਰੇ ਦੇ ਵੀ ਇੱਥੇ ਦਰਸ਼ਨ ਕੀਤੇ ਗਏ, ਜੋ ਬਾਬਾ ਜੀ ਕਮਰੇ ਦੇ ਵਿੱਚ ਰਹਿੰਦੇ ਸਨ। ਉਹਦੇ ਵਿੱਚ ਵੀ ਪੁਰਾਤਨ ਸਮੇਂ ਦਾ ਕੁੰਡੇ ਜ਼ਮੀਨ ਦੇ ਵਿੱਚ ਹੀ ਬਣਾਏ ਗਏ ਹਨ ਅਤੇ ਡੰਡਾ ਅਤੇ ਕੁੰਡਾ ਅੰਦਰ ਵੀ ਪਿਆ ਹੈ। ਆਜੋ ਸੰਗਤ ਜੀ, ਤੁਹਾਨੂੰ ਉਹ ਕਮਰੇ ਦੇ ਵੀ ਦਰਸ਼ਨ ਕਰਾਉਂਦੇ ਹਾਂ ਅਤੇ ਬਾਬਾ ਜੀ ਸਾਨੂੰ ਇੱਥੇ ਮਿਲੇ, ਬਾਬਾ ਜੀ ਨੇ ਬਹੁਤ ਸਾਡਾ ਸਨਮਾਨ ਕੀਤਾ। ਆਜੋ ਸੰਗਤ ਜੀ, ਤੁਹਾਨੂੰ ਉਸ ਕਮਰੇ ਦੇ ਵੀ ਦਰਸ਼ਨ ਕਰਾਈਏ। ਆਹ ਕਮਰਾ ਆ, ਇਹਦੇ ਵਿੱਚ ਵੀ ਪੁਰਾਤਨ ਸਮੇਂ ਦੇ ਹੀ ਡੰਡੇ ਅਤੇ ਕੁੰਡੇ ਅੱਜ ਤੱਕ ਮੌਜੂਦ ਹਨ। ਸੰਗਤ ਜੀ, ਇਹਦੇ ਵਿੱਚ ਹੌਦੀਆਂ ਬਣੀਆਂ ਹਨ, ਜਿਹਦੇ ਵਿੱਚ ਇੱਥੇ ਵੀ ਰਗੜਾ ਤਿਆਰ ਕੀਤਾ ਜਾਂਦਾ ਸੀ। ਕਰੋ ਦਰਸ਼ਨ ਸੰਗਤ ਜੀ ਇੱਥੇ ਤੁਸੀਂ ਵੀ। ਸੰਗਤ ਜੀ, ਆਹ ਵੀ ਪੁਰਾਤਨ ਸਮੇਂ ਦਾ ਹੀ ਕੁੰਡਾ ਹੈ ਜੋ ਜ਼ਮੀਨ ਦੇ ਵਿੱਚ ਹੀ ਬਣਾਇਆ ਗਿਆ ਹੈ ਅਤੇ ਇਹ ਹੌਦੀਆਂ ਦੇ ਵਿੱਚ ਵੀ ਸਰਦਾਈ ਤਿਆਰ ਕੀਤੀ ਜਾਂਦੀ ਸੀ। ਸਮੇਂ ਦੇ ਹਿਸਾਬ ਨਾਲ ਕੁਝ ਕਵਰ ਕਰ ਦਿੱਤੀ।